ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਚੰਗੀ ਗੱਲ ਕਰਨੀ ਸੀ। ਅਸੀਂ ਇੱਥੇ ਇੰਗਲੈਂਡ ਦੇ ਵਿੱਚ ਜਿੱਥੇ ਲੋਕ ਪੈਸੇ ਦੇ ਪਿੱਛੇ ਕੁਝ ਵੀ ਕਰਨ ਵਾਸਤੇ ਤਿਆਰ ਨੇ, ਕਿਉਂਕਿ ਹਰ ਬੰਦਾ ਮਜਬੂਰ ਹੁੰਦਾ, ਪਰ ਅੱਜ ਇਸ ਸਮਾਜ ਦੇ ਵਿੱਚ ਜਿੱਥੇ ਪੈਸੇ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ ਹੈ, ਅੱਜ ਅਸੀਂ ਕੋਈ ਸੌਦਾ ਕੀਤਾ ਸੀ, ਕੋਈ ਚੀਜ਼ ਖਰੀਦੀ ਸੀ। ਉਹ ਕੀ ਖਰੀਦਿਆ ਸੀ ਉਹਦਾ ਕੋਈ ਮੈਟਰ ਨਹੀਂ ਕਰਦਾ। ਤੇ ਜਦੋਂ ਅਸੀਂ ਉਹਦੇ ਪੇਮੈਂਟ ਕੀਤੀ, ਪੈਸੇ ਦਿੱਤੇ ਤੇ ਪੈਸੇ ਦੇ ਦਿੱਤੇ, ਤੇ ਜਿਨ੍ਹਾਂ ਤੋਂ ਅਸੀਂ ਚੀਜ਼ ਖਰੀਦੀ ਸੀ, ਇਹ ਮੇਰੇ ਨਾਲ ਹੀ ਖੜ੍ਹੇ ਨੇ ਵੀਰ ਜੀ, ਇਹ ਅਫਗਾਨਿਸਤਾਨ ਤੋਂ ਨੇ, ਇਹ ਪੈਸੇ ਲੈ ਕੇ ਚਲੇ ਗਏ। ਤੇ ਅਚਾਨਕ ਜਿਹੜੀ ਪੇਮੈਂਟ ਅਸੀਂ ਕੀਤੀ ਉਹਦੇ 'ਚ 100 ਪਾਉਂਡ ਅਸੀਂ ਜ਼ਿਆਦਾ ਦੇ ਦਿੱਤਾ। ਤੇ ਇਹ ਚਲੇ ਗਏ, ਅਸੀਂ ਆਪਣੇ ਕੰਮ ਲੱਗ ਗਏ। ਤੇ ਇਹਨਾਂ ਨੇ ਦੋ ਤਿੰਨ ਵਾਰ ਫੋਨ ਕੀਤਾ ਤੇ ਬਾਅਦ ਵਿੱਚ ਜਦੋਂ ਮੈਂ ਫੋਨ ਕੀਤਾ ਤੇ ਇਹਨਾਂ ਨੇ ਦੱਸਿਆ, ਇਹਨਾਂ ਨੇ ਪੁੱਛਿਆ ਵੀ ਤੁਸੀਂ ਕਿੰਨੀ ਪੇਮੈਂਟ ਕੀਤੀ ਹੈ, ਇਹਨਾਂ ਨੂੰ ਮੈਂ ਦੱਸ ਦਿੱਤਾ। ਇਹਨਾਂ ਨੇ ਆਪ ਦੱਸਿਆ ਕਿ ਤੁਸੀਂ 100 ਪਾਉਂਡ ਮੈਨੂੰ ਜ਼ਿਆਦਾ ਦੇ ਦਿੱਤਾ। ਤੇ ਮੈਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕੀਤਾ ਕਿ ਇਸ ਮੁਲਕ ਦੇ ਵਿੱਚ ਜਿੱਥੇ ਪੈਸੇ ਵਾਸਤੇ ਲੋਕ ਕੀ ਕੁਝ ਕਰਦੇ ਨੇ, ਇੰਨੀ ਇਮਾਨਦਾਰੀ। ਤੇ ਇਹ ਵੀਰ ਜੀ ਅਫਗਾਨਿਸਤਾਨ ਤੋਂ ਤੇ ਨਾਲ ਇਹ ਮੁਸਲਿਮ ਧਰਮ ਤੋਂ ਬਿਲੋਂਗ ਕਰਦੇ ਨੇ। ਤੇ ਇੱਕ ਸੱਚਾ ਮੁਸਲਮਾਨ ਅੱਜ ਮੈਨੂੰ ਮਿਲਿਆ। ਇਹਨਾਂ ਨੇ ਕਿਹਾ ਕਿ ਮੈਂ ਜਿਹੜੀ ਕਮਾਈ ਹੈ ਇਹ ਹਰਾਮ ਦੀ ਕਮਾਈ ਮੈਂ ਰੱਖਣੀ ਨਹੀਂ ਚਾਹੁੰਦਾ, ਮੈਂ ਆਪਣੀ ਮਿਹਨਤ ਦੀ ਕਮਾਈ ਕਰਦਾ। ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਮੇਰੇ ਵੱਲੋਂ ਤਾਂ ਪੈਸੇ ਚਲੇ ਗਏ ਸੀ, ਮੈਂ ਪੁੱਛਣਾ ਵੀ ਨਹੀਂ ਸੀ, ਪਰ ਇਹਨਾਂ ਨੇ ਆਪ ਦੱਸਿਆ ਕਿ ਮੈਨੂੰ ਇੰਨੇ ਪੈਸੇ ਤੁਹਾਡੇ ਜ਼ਿਆਦਾ ਆ ਗਏ ਤੇ ਹੁਣ ਇਹ ਮੈਨੂੰ ਵਾਪਸ ਕਰਨ ਵਾਸਤੇ ਆਏ ਨੇ। ਇਹਨਾਂ ਨੇ ਮੈਨੂੰ 100 ਪਾਉਂਡ ਵਾਪਸ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਦਿਲੋਂ ਇਹਨਾਂ ਦਾ ਸਤਿਕਾਰ ਕਰਦਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। Thank you. ਇਹੋ ਜਿਹੇ ਇਨਸਾਨ ਜਦੋਂ ਕੋਈ ਜ਼ਿੰਦਗੀ 'ਚ ਮਿਲਦੇ ਨੇ ਤੇ ਇੱਕ ਰਿਸਪੈਕਟ ਹੁੰਦੀ ਹੈ, ਇੱਕ ਅੰਦਰ ਇੱਕ ਸਤਿਕਾਰ ਪੈਦਾ ਹੁੰਦਾ।
ਬਿਲਕੁਲ, ਬਿਲਕੁਲ।
ਹਾਂਜੀ।
Thank you so much ਭਾਜੀ। Thank you, thank you.
आप कुछ कहना चाहोगे?
मैं बस ये कहना चाहता हूँ कि मेरा उर्दू थोड़ा सा वीक है। दूसरों का हक अल्लाह नहीं माफ़ करता है। अल्लाह अपना हक माफ़ करता है, दूसरों का हक नहीं माफ़ करता।
बिल्कुल।
इसलिए मैं अल्लाह से डरता हूँ, तो इसलिए मैंने आपका हक आपके लिए लेके आया।
Thank Thank you, thank you.
Thank you so much, thank you.
Gurbani का भी फरमान है कि ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮ ਤਾਂ ਪਰੇ ਜਾ ਮੁਰਦਾਰ ਨ ਖਾਏ। हमें भी गुरु साहब ने यही बताया है कि किसी का हक नहीं खाना है। सो बहुत अच्छा लगा, हमारे बड़े भाई हैं।
Thank you.
बहुत बहुत thank you.
Thank you.
हाँ, एक समाज को एक सेध देने के लिए हमने ये वीडियो बनाई है। सो एक बार आपका बहुत बहुत thank you.
Thank you so much ਭਾਜੀ, thank you.